ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਆਪ ਨੂੰ ਪਤਾ ਜਿਵੇਂ ਡੀਏਪੀ ਦੀ ਕਿੱਲਤ ਚੱਲ ਰਹੀ ਹੈ ਤੇ ਕਈ ਕਿਸਾਨ ਵੀਰਾਂ ਨੂੰ ਥੋੜ੍ਹਾ ਜਿਹਾ ਡੀਏਪੀ ਕੰਨੀਓਂ ਪਛੇਤੀ ਬਿਜਾਈ ਹੋ ਜੂ। ਇੱਕ ਥੋੜ੍ਹਾ ਜਿਹਾ ਜਿਵੇਂ ਆਪ ਨੂੰ ਪਤਾ ਹੈ ਪੰਦਰਾਂ ਸੌ ਨੌ ਜਾਂ ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ ਜਾਂ ਕਈ ਇਹ ਪਛੇ ਮੂੰਗੀ ਤੋਂ ਬਾਅਦ ਥੋੜ੍ਹਾ ਜਿਹਾ ਲੇਟ ਲੱਗੀਆਂ ਸੀਗੀਆਂ ਇਹ ਵੈਰਾਈਟੀਆਂ। ਛੱਬੀ ਹੋ ਗਿਆ, ਪੀ ਆਰ ਇੱਕ ਸੌ ਛੱਬੀ, ਇਹ ਵੀ ਲੇਟ ਲੱਗੀ ਸੀ। ਕਈ ਕਿਸਾਨ ਵੀਰਾਂ ਦੇ ਹਜੇ ਵਾਹਣ 'ਚ ਖੜ੍ਹੀ ਹੈ। ਤੇ ਇਸ ਕਰਕੇ ਕਿਸਾਨ ਵੀਰੋ, ਜਿਵੇਂ ਆਪਾਂ ਨੂੰ ਪਤਾ ਹੈ ਡੀਏਪੀ ਕੰਨੀਓਂ ਵੀ ਤੇ ਝੋਨੇ ਦੀਆਂ ਵੈਰਾਈਟੀਆਂ ਵੀ ਜਿਹੜੀਆਂ ਪਛੇਤੀਆਂ ਲੱਗੀਆਂ ਸੀਗੀਆਂ, ਉਸ ਕਰਕੇ ਥੋੜ੍ਹਾ ਜਿਹਾ ਕੰਮ ਪਛੇਤਾ ਹੋ ਜਾਊਗਾ। ਤੇ ਇਹ ਆਪਾਂ ਕਿਵੇਂ ਕਰ ਸਕਦੇ ਹਾਂ? ਜੇ ਆਪਾਂ ਨੂੰ ਡੀਏਪੀ ਵੀ ਘੱਟ ਮਿਲੀ ਹੈ, ਤੀਹ ਕਿਲੋ ਜਾਂ ਚਾਲੀ ਕਿਲੋ ਪਾ ਕੇ ਬੀਜ ਰਹੇ ਹਾਂ ਤੇ ਜਾਂ ਪਛੇਤੇ ਹੋ ਗਏ ਆਪਾਂ ਕਣਕ ਬੀਜਣ ਕੰਨੀਓਂ, ਤਾਂ ਤੁਸੀਂ ਇਹਦੇ ਨਾਲ ਕੋਈ ਵੀ ਸੁਪਰ ਮਨਿਓਰ ਜਾਂ ਮਾਈਕੋਰਾਈਜ਼ਾ ਤੁਸੀਂ ਨਾਲ ਪਾ ਕੇ ਬੀਜ ਸਕਦੇ ਹੋ। ਕਈ ਕੰਪਨੀਆਂ ਦਾ ਚਾਰ ਕਿਲੋ ਆਉਂਦਾ, ਕਈ ਕੰਪਨੀਆਂ ਦਾ ਦੋ ਕਿਲੋ ਆਉਂਦਾ। ਤੁਸੀਂ ਕੋਈ ਵੀ ਚੰਗਾ ਜਿਹਦਾ ਤੁਸੀਂ ਰਿਜ਼ਲਟ ਲਿਆ ਹੋਇਆ ਜਾਂ ਚੰਗੀ ਕੰਪਨੀ ਦਾ ਲੈ ਕੇ ਤੁਸੀਂ ਇਹਨੂੰ ਡੀਏਪੀ ਦੇ ਨਾਲ ਕਣਕ ਦੇ ਨਾਲ ਬੀਜ ਸਕਦੇ ਹੋ। ਤੇ ਇਹਦੇ ਨਾਲ ਕੀ ਹੈ, ਅਸੀਂ ਚਲੋ ਕਲਾਸਿਕ ਯੂਐਸ ਦਾ ਨੈਕਸਨ ਯੂਜ਼ ਕਰਦੇ ਹਾਂ, ਪਰ ਤੁਸੀਂ ਕੋਈ ਮਰਜ਼ੀ ਯੂਜ਼ ਕਰ ਸਕਦੇ ਹੋ ਜਿਹਦਾ ਤੁਸੀਂ ਰਿਜ਼ਲਟ ਦੇਖਿਆ ਜਾਂ ਚੰਗੀ ਕੰਪਨੀ ਦਾ ਆਹ ਸੁਪਰ ਮਨਿਓਰ ਤੇ ਆਪਣੇ ਮਾਈਕੋਰਾਈਜ਼ਾ ਜਿਹੜਾ ਤੁਸੀਂ ਯੂਜ਼ ਕਰ ਸਕਦੇ ਹੋ, ਡੀਏਪੀ ਨਾਲ ਕਣਕ ਨਾਲ ਬੀਜ ਸਕਦੇ ਹੋ ਡੀਏਪੀ ਡੀਏਪੀ ਵਿੱਚ ਰਲਾ ਕੇ। ਇਹਦੇ ਨਾਲ ਤੁਸੀਂ ਦੇਖ ਲਿਓ, ਪੰਦਰਾਂ ਦਿਨਾਂ ਬਾਅਦ, ਵੀਹ ਦਿਨਾਂ ਬਾਅਦ ਤੁਸੀਂ ਦੇਖੋਗੇ ਉੱਥੇ ਇਹ ਲੱਗੂਗਾ ਵੀ ਅਗੇਤੀ ਦੇ ਬਰਾਬਰ ਲੱਗੀ ਹੋਈ ਕਣਕ ਹੈ। ਕਿੱਲੇ ਦੋ ਕਿੱਲੇ 'ਚ ਤੁਸੀਂ ਵਰਤ ਕੇ ਦੇਖ ਲਿਓ, ਤੁਹਾਨੂੰ ਐਂ ਲੱਗੂ ਅਗੇਤੀ ਕਣਕ ਦੇ ਇਹ ਬਰਾਬਰ ਬੀਜੀ ਹੋਈ ਹੈ ਪਛੇਤੀ ਕਣਕ। ਇੰਨਾ ਫਰਕ ਰਹੂਗਾ। ਝਾੜ ਦਾ ਵੀ ਕੁਇੰਟਲ, ਡੇਢ ਕੁਇੰਟਲ, ਦੋ ਕੁਇੰਟਲ ਤੱਕ ਫਰਕ ਰਹੂਗਾ। ਜੜ੍ਹਾਂ ਪੂਰੀਆਂ ਵਧੀਆ ਵਿਕਾਸ ਕਰਨਗੀਆਂ, ਜਲਦੀ ਵਿਕਾਸ ਕਰਨਗੀਆਂ। ਇਹਦੇ ਨਾਲ ਕੀ ਹੈ, ਡੀਏਪੀ ਨੂੰ ਆਪਣੇ ਐਕਟਿਵ ਕਰਦੀ ਹੈ ਜਲਦੀ। ਇਸ ਕਰਕੇ ਕਿਸਾਨ ਵੀਰੋ, ਕਿੱਲੇ ਦੋ ਕਿੱਲੇ 'ਚ ਜਿਹੜੇ ਕਿਸਾਨ ਵੀਰ ਪਛੇਤੀ ਹੋ ਗਈ ਕਣਕ ਉਹਨਾਂ ਦੀ, ਤਾਂ ਤੁਸੀਂ ਦੋ ਕਿੱਲੋ ਜਾਂ ਚਾਰ ਕਿੱਲੋ ਮਾਈਕੋਰਾਈਜ਼ਾ, ਕਈ ਕੰਪਨੀਆਂ ਦਾ ਸੁਪਰ ਮਨਿਓਰ ਚਾਰ ਕਿੱਲੋ, ਮਾਈਕੋਰਾਈਜ਼ਾ ਦੋ ਕਿੱਲੋ ਤੱਕ, ਤਿੰਨ ਕਿੱਲੋ ਵੀ ਆਉਂਦਾ। ਤੁਸੀਂ ਇਹ ਚੀਜ਼ ਪਾ ਕੇ ਦੇਖਿਓ ਕਿੱਲੇ ਦੋ ਕਿੱਲੇ 'ਚ, ਤੁਹਾਨੂੰ ਰਿਜ਼ਲਟ ਪਤਾ ਲੱਗੂਗਾ। ਵੀਹ ਦਿਨਾਂ ਬਾਅਦ ਤੁਸੀਂ ਦੇਖਿਓ ਤੁਹਾਡੇ ਅਗੇਤੀ ਕਣਕ ਦੇ ਬਰਾਬਰ ਕਣਕ ਲੱਗੂਗੀ ਉਹ। ਆਹੀ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਕਿੱਲੇ ਦੋ ਕਿੱਲੇ 'ਚ ਇਹ ਤਜਰਬਾ ਜ਼ਰੂਰ ਕਰਕੇ ਦੇਖਿਓ। ਧੰਨਵਾਦ ਜੀ।